ਅਸੀਂ ਇਹ ਪ੍ਰੋਡਕਟ ਦਿੱਤਾ ਜੀ ਬੰਦਾਨੀ।
ਹੂੰ।
ਬੰਦਾਨੀ ਜਿਹੜੀ ਹਿੰਗ ਹੈ ਨਾ ਜੀ, ਇਹ ਸਭ ਤੋਂ ਉੱਪਰ ਹੈ, ਇਸ ਤੋਂ ਬਿਨਾਂ ਕੋਈ ਹਿੰਗ ਨਹੀਂ।
ਹਾਂਜੀ।
ਔਰ ਇਹਦਾ ਚੂਰਾ ਹਿੰਗ ਦਿੱਤਾ ਗਿਆ ਜੀ, ਕਿਉਂਕਿ ਆਮ ਨਾਰਮਲ ਹਿੰਗ ਬਹੁਤ ਕੋਸਟਲੀ ਹੈ। ਜਦੋਂ ਚੂਰਾ ਹਿੰਗ ਦੇ ਰੂਪ ਚ ਆਉਂਦੀ ਆ, ਜਿਵੇਂ ਤੁਸੀਂ ਦੇਖਿਆ ਹੋਊਗਾ ਲੀਚੀਆਂ ਵਾਲਾ ਗੁੱਛੇ ਦੀਆਂ ਮਹਿੰਗੀਆਂ ਦਿੰਦਾ, ਖਿੰਡੀਆਂ ਹੋਈਆਂ ਸਸਤੀਆਂ ਦੇ ਦਿੰਦਾ, ਇਹ ਚੂਰਾ ਹਿੰਗ ਹੈ।
ਹਾਂਜੀ।
ਇਸ ਕਰਕੇ ਇੱਕ ਤਾਂ ਇਹ ਸਸਤਾ ਪੈਂਦਾ, ਦੂਜਾ ਇਹ ਜਦੋਂ ਲੈਣਾ ਨਾ ਜੀ ਡੇਲੀ ਖਾਣਾ ਖਾਣ ਤੋਂ ਬਾਅਦ ਇਹ 'ਚ ਚਮਚ ਦਿੱਤਾ ਹੋਇਆ, ਰੱਤੀ ਭਰ ਹੀ ਲੈਣਾ ਜੀ।
ਓਕੇ। ਉਹਦਾ ਚਮਚ ਬਹੁਤ ਸੋਹਣਾ ਆ।
ਹਾਂ, ਬੜਾ ਪਿਆਰਾ ਚਮਚ ਹੈ, ਦੇਖੋ ਹੱਥ 'ਚ ਫੜ ਕੇ ਤੁਸੀਂ।
ਹਾਂਜੀ, ਇਹਦੀ ਪੈਕਿੰਗ ਵੀ ਬਹੁਤ ਸੋਹਣੀ ਹੈ ਤੇ ਚਮਚ ਵੀ।
ਹਾਂ, ਅਸੀਂ ਚਮਚੇ ਦੇ ਉੱਤੇ ਵੀ ਵੈਦਵਾਨ, ਸਭ ਤੋਂ ਸੋਹਣਾ ਚਮਚ ਹੈ
ਇਹ ਤਾਂ ਮੈਨੂੰ ਲੱਗਦਾ ਦੁਨੀਆ ਦਾ ਸਭ ਤੋਂ ਛੋਟਾ ਚਮਚ ਹੈ। ਸੋਹਣਾ ਤੇ ਛੋਟਾ।
ਇਹਦੇ ਵਿੱਚ ਨਾ ਜੀ। ਹਾਂ ਹਾਂ, ਇੰਨਾ ਕੁ ਹੈ, ਹੈ ਨਾ, ਤੇ ਖੁਸ਼ਬੂ ਇਹਦੀ ਬੰਦ ਦੀ ਵੀ ਆਊਗੀ ਜੀ।
ਵਾਓ, ਖੁਸ਼ਬੂ ਬੰਦ ਦੀ ਵੀ ਆ ਰਹੀ ਹੈ। ਯਾ।
ਇਹ ਡਾਈਨਿੰਗ ਟੇਬਲ ਤੇ ਰੱਖਦੇ ਆ ਜੀ, ਜਿੰਨੇ ਵੀ ਰਿਚ ਫੈਮਿਲੀਜ਼ ਨੇ ਉਹ ਰੱਖਦੇ ਹੀ ਰੱਖਦੇ ਆ।
ਅੱਛਾ ਜੀ, ਬਹੁਤ ਸੋਹਣੀ ਪੈਕਿੰਗ ਵੀ ਬਹੁਤ ਸੋਹਣੀ ਹੈ।
ਔਰ ਹਾਂ, ਤੇ ਇਹ ਨਾ ਜੀ, ਇਹ ਸਾਊਥ ਦੇ ਵਿੱਚ ਤੁਸੀਂ ਦੇਖੋਗੇ ਹਰ ਟੇਬਲ ਤੇ, ਹਰ ਢਾਬੇ ਤੇ ਇਹ ਚੀਜ਼ ਪਈ ਆ।
ਹੂੰ।
ਔਰ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਵੈਦਵਾਨ ਕੰਪਨੀ ਸਾਡੀ ਸਾਊਥ ਦੇ ਵਿੱਚ ਚੱਲ ਰਹੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ। ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹਦੀ ਬਸ ਐਂ ਭੁੱਕਣੀ ਹੈ ਥੋੜ੍ਹੀ ਜਿਹੀ, ਜਾਂ ਤਾਂ ਜਾਂ ਇਹ 'ਚ ਜਿਹੜਾ ਚਮਚਾ ਦਿੱਤਾ ਉਹਦੇ ਨਾਲ, ਇਹ ਰੱਤੀ ਭਰ ਦੀ ਡੋਜ਼ ਹੈ ਜੀ।
ਹਾਂਜੀ।
ਔਰ ਇੰਨੀ ਕੁ ਜੇ ਬੰਦਾ ਲੈਂਦਾ ਰਹੇ ਨਾ ਜੀ, ਐਂ ਐਂ ਬਸ ਐਂ ਚੱਕਣਾ ਮੂੰਹ 'ਚ ਪਾ ਕੇ, ਹਾਂ, ਸੌਂਫ ਜੀਰਾ ਅਜਵਾਇਣ ਤਾਂ ਹੈਗਾ ਹੀ ਆ ਪਾਊਡਰ, ਉਹ ਉਹ ਤਾਂ ਪਾਉਣਾ ਹੀ ਪਾਉਣਾ, ਇੰਨਾ ਕੁ ਇਹ ਪਾ ਲਓ ਮੂੰਹ 'ਚ, ਤੁਸੀਂ ਰਿਜ਼ਲਟ ਦੇਖੋ ਜੀ, ਚੰਦ ਦਿਨਾਂ ਦੇ ਵਿੱਚ ਪੇਟ ਮਲਾਈ ਵਰਗਾ ਹੋ ਜਾਂਦਾ, ਸਾਫ਼ ਹੋਣ ਲੱਗ ਜਾਂਦਾ ਤੇ ਨਾਲ ਬ੍ਰੇਨ ਰਿਲੈਕਸ ਹੋਣ ਲੱਗ ਜਾਂਦਾ।
ਡੇਲੀ। ਹਾਂਜੀ ਹਾਂਜੀ। ਹੂੰ। ਓਕੇ।
ਇਹਦਾ ਕੰਮ ਕੀ ਹੈ ਹਿੰਗ ਦਾ, ਕਿ ਇਹਨੇ ਸਾਡੇ ਇੱਕ ਇੱਕ ਜੋੜ ਦੇ ਉੱਤੋਂ ਸੂਜਨ ਘਟਾ ਦੇਣੀ ਆ, ਇਨਫੈਕਸ਼ਨ ਖਤਮ ਕਰ ਦੇਣੀ ਆ।
ਹੂੰ।
ਔਰ ਇਹਦੇ ਨਾਲ ਨਾਲ ਤੁਸੀਂ ਜਦੋਂ ਜੀਰਾ ਅਜਵਾਇਣ ਸੌਂਫ ਲੈਂਦੇ ਹੋ ਤਾਂ ਗੈਸ ਵੀ ਠੀਕ ਹੁੰਦੀ ਹੈ, ਗਰਮੀ ਵੀ ਠੀਕ ਹੋ ਜਾਂਦੀ ਹੈ ਜੀ।
ਓਕੇ, ਤਾਂ ਮੈਂ ਤਾਂ ਸਟਾਰਟ ਕਰੂੰਗੀ ਫਿਰ, ਮੈਨੂੰ ਵੈਸੇ ਵੀ ਇਹਦੀ ਖੁਸ਼ਬੂ ਬਹੁਤ ਅੱਛੀ ਲੱਗਦੀ ਹਿੰਗ ਦੀ।
ਮਾਈਗ੍ਰੇਨ ਹੈ ਹੀ ਅੱਛੀ ਚੀਜ਼ ਹੈ ਜੀ ਇਹ।
ਹਾਂਜੀ ਹਾਂਜੀ।
ਇਹ ਸਭ ਤੋਂ ਵਧੀਆ ਹੈਲਥ ਬੈਨੀਫਿਟ ਇਹਦੇ ਇੰਨੇ ਨੇ ਨਾ ਜੀ, ਅਸੀਂ ਦੱਸ ਵੀ ਨਹੀਂ ਸਕਦੇ, ਪਰ ਮੈਂ ਤੁਹਾਨੂੰ ਇੱਕ ਵਾਰ ਇਹਦੇ ਤੇ ਡੱਬੇ ਤੇ ਲਿਖੇ ਹੋਏ ਨੇ ਦਿਖਾ ਦਿੰਦਾ।
ਹੂੰ।
ਤੇ ਇਹ ਜਿਹੜੀ ਚੀਜ਼ ਹੈ ਇਹ ਹੈਗਾ ਦੇਖੋ ਐਸਿਡਿਟੀ ਵਾਸਤੇ ਤਾਂ ਸਭ ਤੋਂ ਪਹਿਲਾਂ ਲਿਖਿਆ ਜੀ ਇਹਨੂੰ, ਐਂਟੀ ਇਨਫਲਾਮੇਟਰੀ ਸੂਜਨ ਵਾਸਤੇ, ਮਤਲਬ ਇਹ ਸਭ ਤੋਂ ਮਤਲਬ ਉੱਤਮ ਯੋਗ ਹੈ ਜੀ।
ਓਕੇ। ਸੂਜ਼ਨ ਵਾਸਤੇ।
ਜਿਹੜੇ ਲੋਕ ਸਦਾ ਨਿਰੋਗ ਰਹਿਣਾ ਚਾਹੁੰਦੇ ਆ ਤਾਂ ਇਹ ਜਿਹੜੀ ਹਿੰਗ ਹੈ, ਜਿਹਨੂੰ ਅਸੀਂ ਬਦਾਨੀ ਹਿੰਗ ਕਹਿੰਦੇ ਆ, ਇਹ ਵਾਲੀ ਹਿੰਗ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ।
ਓਕੇ। ਹਾਂਜੀ।
ਸਾਡੇ ਹਰ ਆਊਟਲੈਟ ਤੇ ਪਈ ਹੈ ਔਰ ਹਲੇ ਪੰਜਾਬ ਦੇ ਵਿੱਚ ਮੈਡੀਕਲ ਸਟੋਰਾਂ ਤੇ ਨਹੀਂ ਭੇਜ ਪਾਏ ਅਸੀਂ, ਕਿਉਂਕਿ ਇਹਦੀ ਪ੍ਰੋਡਕਸ਼ਨ ਨਹੀਂ ਇੰਨੀ ਹੁੰਦੀ।
ਅੱਛਾ ਜੀ।
ਇਹ ਜਿੰਨਾ ਬਣਦਾ ਉਨਾ ਹੀ ਸਾਊਥ 'ਚ ਚਲਿਆ ਜਾਂਦਾ ਜੀ, ਉਧਰ ਏਰੀਏ 'ਚ, ਕੇਰਲਾ ਸਾਈਡ।
ਓਕੇ।
ਇਹ ਉੱਥੇ ਹਿੰਗ ਦਾ ਵੈਸੇ ਉਹ ਕਿੰਗ ਨੇ ਹਿੰਗ ਦੇ, ਪਰ ਅਸੀਂ ਉਹਨਾਂ ਕੋਲੇ ਵੀ ਇਹਨੂੰ ਸਟੈਬਲਿਸ਼ ਕਰਾਤਾ ਕਿ ਇਹ ਉਹਨਾਂ ਨੂੰ ਲੱਗਿਆ ਵੀ ਸਾਡੇ ਵਾਲੀ ਕੁਆਲਿਟੀ ਤੋਂ ਵੀ ਉੱਪਰ।
ਹੂੰ। ਕਰਤਾ। ਚਲੋ।
ਅਸੀਂ ਇਹ ਪ੍ਰੋਡਕਟ ਦਿੱਤਾ ਜੀ ਬੰਦਾਨੀ।
ਹੂੰ।
ਬੰਦਾਨੀ ਜਿਹੜੀ ਹਿੰਗ ਹੈ ਨਾ ਜੀ, ਇਹ ਸਭ ਤੋਂ ਉੱਪਰ ਹੈ, ਇਸ ਤੋਂ ਬਿਨਾਂ ਕੋਈ ਹਿੰਗ ਨਹੀਂ।
ਹਾਂਜੀ।
ਔਰ ਇਹਦਾ ਚੂਰਾ ਹਿੰਗ ਦਿੱਤਾ ਗਿਆ ਜੀ, ਕਿਉਂਕਿ ਆਮ ਨਾਰਮਲ ਹਿੰਗ ਬਹੁਤ ਕੋਸਟਲੀ ਹੈ। ਜਦੋਂ ਚੂਰਾ ਹਿੰਗ ਦੇ ਰੂਪ ਚ ਆਉਂਦੀ ਆ, ਜਿਵੇਂ ਤੁਸੀਂ ਦੇਖਿਆ ਹੋਊਗਾ ਲੀਚੀਆਂ ਵਾਲਾ ਗੁੱਛੇ ਦੀਆਂ ਮਹਿੰਗੀਆਂ ਦਿੰਦਾ, ਖਿੰਡੀਆਂ ਹੋਈਆਂ ਸਸਤੀਆਂ ਦੇ ਦਿੰਦਾ, ਇਹ ਚੂਰਾ ਹਿੰਗ ਹੈ।
ਹਾਂਜੀ।
ਇਸ ਕਰਕੇ ਇੱਕ ਤਾਂ ਇਹ ਸਸਤਾ ਪੈਂਦਾ, ਦੂਜਾ ਇਹ ਜਦੋਂ ਲੈਣਾ ਨਾ ਜੀ ਡੇਲੀ ਖਾਣਾ ਖਾਣ ਤੋਂ ਬਾਅਦ ਇਹ 'ਚ ਚਮਚ ਦਿੱਤਾ ਹੋਇਆ, ਰੱਤੀ ਭਰ ਹੀ ਲੈਣਾ ਜੀ ਇਹ।
ਓਕੇ। ਉਹਦਾ ਚਮਚ ਬਹੁਤ ਸੋਹਣਾ ਆ।
ਹਾਂ, ਬੜਾ ਪਿਆਰਾ ਚਮਚ ਹੈ, ਦੇਖੋ ਹੱਥ 'ਚ ਫੜ ਕੇ ਤੁਸੀਂ।
ਹਾਂਜੀ, ਇਹਦੀ ਪੈਕਿੰਗ ਵੀ ਬਹੁਤ ਸੋਹਣੀ ਹੈ ਤੇ ਚਮਚ ਵੀ।
ਹਾਂ, ਅਸੀਂ ਚਮਚੇ ਦੇ ਉੱਤੇ ਵੀ ਵੈਦਵਾਨ,
ਇਹ ਤਾਂ ਮੈਨੂੰ ਲੱਗਦਾ ਦੁਨੀਆ ਦਾ ਸਭ ਤੋਂ ਛੋਟਾ ਚਮਚ ਹੈ।
ਸਭ ਤੋਂ ਸੋਹਣਾ ਚਮਚ ਹੈ
ਸੋਹਣਾ ਤੇ ਛੋਟਾ।
ਇਹਦੇ ਵਿੱਚ ਨਾ ਜੀ, ਹਾਂ ਹਾਂ ਇੰਨਾ ਕੁ ਹੈ, ਹੈ ਨਾ, ਤੇ ਖੁਸ਼ਬੂ ਇਹਦੀ ਬੰਦ ਦੀ ਵੀ ਆਊਗੀ ਜੀ।
ਵਾਓ, ਖੁਸ਼ਬੂ ਬੰਦ ਦੀ ਵੀ ਆ ਰਹੀ ਹੈ। ਯਾ।
ਇਹ ਡਾਈਨਿੰਗ ਟੇਬਲ ਤੇ ਰੱਖਦੇ ਆ ਜੀ, ਜਿੰਨੇ ਵੀ ਰਿਚ ਫੈਮਿਲੀਜ਼ ਨੇ ਉਹ ਰੱਖਦੇ ਹੀ ਰੱਖਦੇ ਆ।
ਅੱਛਾ ਜੀ, ਬਹੁਤ ਸੋਹਣੀ ਪੈਕਿੰਗ ਵੀ ਬਹੁਤ ਸੋਹਣੀ ਹੈ।
ਔਰ ਹਾਂ, ਤੇ ਇਹ ਨਾ ਜੀ, ਇਹ ਸਾਊਥ ਦੇ ਵਿੱਚ ਤੁਸੀਂ ਦੇਖੋਗੇ ਹਰ ਟੇਬਲ ਤੇ, ਹਰ ਢਾਬੇ ਤੇ ਇਹ ਚੀਜ਼ ਪਈ ਆ।
ਹੂੰ।
ਔਰ ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਵੈਦਵਾਨ ਕੰਪਨੀ ਸਾਡੀ ਸਾਊਥ ਦੇ ਵਿੱਚ ਚੱਲ ਰਹੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ। ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹਦੀ ਬਸ ਐਂ ਭੁੱਕਣੀ ਹੈ ਥੋੜ੍ਹੀ ਜਿਹੀ, ਜਾਂ ਤਾਂ ਜਾਂ ਇਹ 'ਚ ਜਿਹੜਾ ਚਮਚਾ ਦਿੱਤਾ ਉਹਦੇ ਨਾਲ, ਇਹ ਰੱਤੀ ਭਰ ਦੀ ਡੋਜ਼ ਹੈ ਜੀ।
ਹਾਂਜੀ।
ਔਰ ਇੰਨੀ ਕੁ ਜੇ ਬੰਦਾ ਲੈਂਦਾ ਰਹੇ ਨਾ ਜੀ, ਐਂ ਐਂ ਬਸ ਐਂ ਚੱਕਣਾ ਮੂੰਹ 'ਚ ਪਾ ਕੇ, ਹਾਂ, ਸੌਂਫ ਜੀਰਾ ਅਜਵਾਇਣ ਤਾਂ ਹੈਗਾ ਹੀ ਆ ਪਾਊਡਰ, ਉਹ ਉਹ ਤਾਂ ਪਾਉਣਾ ਹੀ ਪਾਉਣਾ, ਇੰਨਾ ਕੁ ਇਹ ਪਾ ਲਓ ਮੂੰਹ 'ਚ, ਤੁਸੀਂ ਰਿਜ਼ਲਟ ਦੇਖੋ ਜੀ, ਚੰਦ ਦਿਨਾਂ ਦੇ ਵਿੱਚ ਪੇਟ ਮਲਾਈ ਵਰਗਾ ਹੋ ਜਾਂਦਾ, ਸਾਫ਼ ਹੋਣ ਲੱਗ ਜਾਂਦਾ ਤੇ ਨਾਲ ਬ੍ਰੇਨ ਰਿਲੈਕਸ ਹੋਣ ਲੱਗ ਜਾਂਦਾ।
ਡੇਲੀ। ਹਾਂਜੀ ਹਾਂਜੀ। ਹੂੰ। ਓਕੇ।
ਇਹਦਾ ਕੰਮ ਕੀ ਹੈ ਹਿੰਗ ਦਾ, ਕਿ ਇਹਨੇ ਸਾਡੇ ਇੱਕ ਇੱਕ ਜੋੜ ਦੇ ਉੱਤੋਂ ਸੂਜਨ ਘਟਾ ਦੇਣੀ ਆ, ਇਨਫੈਕਸ਼ਨ ਖਤਮ ਕਰ ਦੇਣੀ ਆ।
ਹੂੰ।
ਔਰ ਇਹਦੇ ਨਾਲ ਨਾਲ ਤੁਸੀਂ ਜਦੋਂ ਜੀਰਾ ਅਜਵਾਇਣ ਸੌਂਫ ਲੈਂਦੇ ਹੋ ਤਾਂ ਗੈਸ ਵੀ ਠੀਕ ਹੁੰਦੀ ਹੈ, ਗਰਮੀ ਵੀ ਠੀਕ ਹੋ ਜਾਂਦੀ ਹੈ ਜੀ।
ਓਕੇ, ਤਾਂ ਮੈਂ ਤਾਂ ਸਟਾਰਟ ਕਰੂੰਗੀ ਫਿਰ, ਮੈਨੂੰ ਵੈਸੇ ਵੀ ਇਹਦੀ ਖੁਸ਼ਬੂ ਬਹੁਤ ਅੱਛੀ ਲੱਗਦੀ ਹਿੰਗ ਦੀ।
ਮਾਈਗ੍ਰੇਨ ਹੈ ਹੀ ਅੱਛੀ ਚੀਜ਼ ਹੈ ਜੀ ਇਹ।
ਹਾਂਜੀ ਹਾਂਜੀ।
ਇਹ ਸਭ ਤੋਂ ਵਧੀਆ ਹੈਲਥ ਬੈਨੀਫਿਟ ਇਹਦੇ ਇੰਨੇ ਨੇ ਨਾ ਜੀ, ਅਸੀਂ ਦੱਸ ਵੀ ਨਹੀਂ ਸਕਦੇ, ਪਰ ਮੈਂ ਤੁਹਾਨੂੰ ਇੱਕ ਵਾਰ ਇਹਦੇ ਤੇ ਡੱਬੇ ਤੇ ਲਿਖੇ ਹੋਏ ਨੇ ਦਿਖਾ ਦਿੰਦਾ।
ਹੂੰ।
ਤੇ ਇਹ ਜਿਹੜੀ ਚੀਜ਼ ਹੈ ਇਹ ਹੈਗਾ ਦੇਖੋ, ਐਸਿਡਿਟੀ ਵਾਸਤੇ ਤਾਂ ਸਭ ਤੋਂ ਪਹਿਲਾਂ ਲਿਖਿਆ ਜੀ ਇਹਨੂੰ, ਐਂਟੀ ਇਨਫਲਾਮੇਟਰੀ ਸੂਜਨ ਵਾਸਤੇ, ਮਤਲਬ ਇਹ ਸਭ ਤੋਂ ਮਤਲਬ ਉੱਤਮ ਯੋਗ ਹੈ ਜੀ।
ਓਕੇ। ਸੂਜ਼ਨ ਵਾਸਤੇ।
ਜਿਹੜੇ ਲੋਕ ਸਦਾ ਨਿਰੋਗ ਰਹਿਣਾ ਚਾਹੁੰਦੇ ਆ ਤਾਂ ਇਹ ਜਿਹੜੀ ਹਿੰਗ ਹੈ, ਜਿਹਨੂੰ ਅਸੀਂ ਵਦਾਨੀ ਹਿੰਗ ਕਹਿੰਦੇ ਆ, ਇਹ ਵਾਲੀ ਹਿੰਗ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿਓ।
ਓਕੇ। ਹਾਂਜੀ।
ਸਾਡੇ ਹਰ ਆਊਟਲੈਟ ਤੇ ਪਈ ਹੈ ਔਰ ਹਲੇ ਪੰਜਾਬ ਦੇ ਵਿੱਚ ਮੈਡੀਕਲ ਸਟੋਰਾਂ ਤੇ ਨਹੀਂ ਭੇਜ ਪਾਏ ਅਸੀਂ, ਕਿਉਂਕਿ ਇਹਦੀ ਪ੍ਰੋਡਕਸ਼ਨ ਨਹੀਂ ਇੰਨੀ ਹੁੰਦੀ।
ਅੱਛਾ ਜੀ।
ਇਹ ਜਿੰਨਾ ਬਣਦਾ ਉਨਾ ਹੀ ਸਾਊਥ 'ਚ ਚਲਿਆ ਜਾਂਦਾ ਜੀ, ਉਧਰ ਏਰੀਏ 'ਚ, ਕੇਰਲਾ ਸਾਈਡ।
ਓਕੇ।
ਇਹ ਉੱਥੇ ਹਿੰਗ ਦਾ ਵੈਸੇ ਉਹ ਕਿੰਗ ਨੇ ਹਿੰਗ ਦੇ, ਪਰ ਅਸੀਂ ਉਹਨਾਂ ਕੋਲੇ ਵੀ ਇਹਨੂੰ ਸਟੈਬਲਿਸ਼ ਕਰਾਤਾ ਕਿ ਇਹ ਉਹਨਾਂ ਨੂੰ ਲੱਗਿਆ ਵੀ ਸਾਡੇ ਵਾਲੀ ਕੁਆਲਿਟੀ ਤੋਂ ਵੀ।
ਹੂੰ। ਕਰਤਾ, ਚਲੋ।